ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਝੰਡਾ ਰੋਗ ਬਾਰੇ। ਜਿਹੜੀ ਝੰਡਾ ਰੋਗ ਦੀ ਸਮੱਸਿਆ ਹੈ, ਉਹ ਕੁਝ ਫਾਰਮਰਾਂ ਨੂੰ ਆ ਰਹੀ ਹੈਗੀ ਤੇ ਇਹਦੇ ਵਿੱਚ ਉਹ ਆਪਣੀਆਂ ਫਸਲਾਂ ਨੂੰ ਵਾਹ ਰਹੇ ਨੇਗੇ। ਵੀ ਉਹ ਕਹਿ ਰਹੇ ਨੇ ਵੀ ਸਾਡੇ ਖੇਤ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਹੈ ਜਿਹੜੀ ਇਹ ਬਿਮਾਰੀ ਆ ਗਈ ਹੈ, ਇਸ ਕਾਰਨ ਉਹ ਇਸ ਫਸਲਾਂ ਨੂੰ ਵਾਹ ਰਹੇ ਨੇਗੇ। ਕਿਉਂਕਿ ਜਿਹੜਾ ਇਹਦਾ ਟਰੀਟਮੈਂਟ ਹੈਗਾ, ਉਹ ਜਦੋਂ ਆਪਾਂ ਬੀਜ ਤੋਂ ਸਟਾਰਟ ਹੁੰਦਾ ਗਾ, ਪਹਿਲਾਂ ਬੀਜ ਨੂੰ ਆਪਾਂ ਨੇ ਸੋਧਣਾ ਗਾ, ਫਿਰ ਆਪਾਂ ਜਿਸ ਜਗ੍ਹਾ 'ਤੇ ਪਨੀਰੀ ਬੀਜਣੀ ਹੈਗੀ ਉਸ ਜਗ੍ਹਾ ਨੂੰ ਟਰੀਟ ਕਰਨਾ ਗਾ ਅਤੇ ਫਿਰ ਇੱਕ ਦੋ ਵਾਰ ਵਿੱਚ ਦੀ ਨਰਸਰੀ ਵਿੱਚ ਆਪਾਂ ਨੇ ਦਵਾਈਆਂ ਵਰਤਣੀਆਂ ਨੇਗੀਆਂ। ਫਿਰ ਆਪਾਂ ਜਿੱਦਣ ਟਰਾਂਸਪਲਾਂਟ ਕਰਕੇ ਲਾਉਣੇ ਹੈਗੇ, ਉਸ ਤੋਂ ਪਹਿਲਾਂ ਆਪਾਂ ਨੇ ਜਿਹੜੀਆਂ ਉਹਦੀਆਂ ਜੜ੍ਹਾਂ ਨੇਗੀਆਂ ਉਹ ਦਵਾਈ ਦੇ ਵਿੱਚ ਭਿਉਂ ਕੇ ਫਿਰ ਲਾਉਣੀਆਂ ਨੇਗੀਆਂ ਅਤੇ ਇਸ ਨਾਲ ਇਹਦੀ ਸਮੱਸਿਆ ਜਿਹੜੀ ਬਹੁਤ ਹੱਦ ਤੱਕ ਕੰਟਰੋਲ ਦੇ ਵਿੱਚ ਆ ਜਾਂਦੀ ਹੈਗੀ। ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਨੇ ਪੰਦਰਾਂ ਸੌ ਨੌ ਦੀ ਵੈਰਾਈਟੀ ਲਾਈ ਸੀਗੀ ਅਤੇ ਉਹਦੇ ਵਿੱਚ ਸਾਡੇ ਇਹ ਸੱਤਰ ਤੋਂ ਅੱਸੀ ਪਰਸੈਂਟ ਬਿਮਾਰੀ ਆ ਗਈ ਸੀ ਖੇਤ ਦੇ ਵਿੱਚ, ਤਾਂ ਅਸੀਂ ਨੇ ਇਸ ਕਾਰਨ ਉਸ ਪੰਦਰਾਂ ਸੌ ਨੌ ਵੈਰਾਈਟੀ ਨੂੰ, ਮਤਲਬ ਉਸ ਫਸਲ ਨੂੰ ਸਾਨੂੰ ਵਾਹੁਣਾ ਪਿਆ ਸੀਗਾ। ਉਸ ਤੋਂ ਬਾਅਦ ਅਸੀਂ ਨੇ ਇਹਦੇ ਉੱਪਰ ਹੋਰ ਜਾਣਕਾਰੀ ਇਕੱਠੀ ਕੀਤੀ ਵੀ ਇਹ ਕੀ ਹੁ ਕਿਉਂ ਹੁੰਦਾ ਗਾ ਇਹ ਅਤੇ ਕੀ ਕਾਰਨ ਕਰਕੇ ਇਹਦੀ ਪਲਾਂਟ ਦੀ ਹਾਈਟ ਵੱਧ ਜਾਂਦੀ ਹੈਗੀ। ਕਿਉਂਕਿ ਫੰਗਸ ਦੇ ਨਾਲ ਆਪਾਂ ਕੀ ਹੁੰਦਾ ਗਾ ਵੀ ਪੱਤੇ ਗਲ ਜਾਂਦੇ ਨੇਗੇ ਜਾਂ ਜੜ੍ਹਾਂ ਗਲ ਜਾਂਦੀਆਂ ਨੇਗੀਆਂ, ਵੀ ਫਸਲ ਹੈ ਜਿਹੜੀ ਕਿਤੋਂ ਕਿਤੋਂ ਗਲਣਾ ਸਟਾਰਟ ਹੋ ਜਾਂਦੀ ਹੈ ਕਿਸੇ ਫੰਗਸ ਨਾਲ ਵੀ, ਪਰ ਪਲਾਂਟ ਦੀ ਹਾਈਟ ਹੈ ਜਿਹੜੀ ਉਹ ਕਿਉਂ ਵੱਧ ਜਾਂਦੀ ਹੈਗੀ। ਇਹਦੇ ਵਿੱਚ ਇੱਕ ਇਹ ਗੱਲ ਤੇ ਜਿਹੜੀ ਇਸ ਦੀ ਖੋਜ ਹੈਗੀ ਉਹ ਜਾਪਾਨ ਦੇ ਵਿੱਚ ਹੋਈ ਸੀਗੀ ਅਤੇ ਉਸ ਵਿਗਿਆਨੀ ਨੇ ਸੋਚਿਆ ਵੀ ਜਿਹੜੀ ਇਸ ਪਲਾਂਟ ਦੀ ਹਾਈਟ ਹੈ ਜਿਹੜੀ ਉਹ ਕਿਉਂ ਵੱਧ ਜਾਂਦੀ ਹੈਗੀ। ਤਾਂ ਉਹਨਾਂ ਨੇ ਦੇਖਿਆ ਵੀ ਇਹਦੀ ਜੜ੍ਹ ਦੇ ਵਿੱਚ ਇੱਕ ਜਬਰੇਲਾ ਨਾਂ ਦੀ ਫੰਗਸ ਹੈਗੀ ਜਿਹੜੀ ਜਿਬਰਲਿਕ ਐਸਿਡ ਨੂੰ ਰਿਲੀਜ਼ ਕਰਦੀ ਹੈਗੀ। ਜਿਹੜਾ ਜਿਬਰਲਿਕ ਐਸਿਡ ਹੈਗਾ ਉਹ ਪਲਾਂਟ ਉਸ ਨੂੰ ਅਪਟੇਕ ਕਰ ਲੈਂਦਾ ਹੈਗਾ। ਜਦੋਂ ਉਸ ਨੂੰ ਅਪਟੇਕ ਕਰ ਲੈਂਦਾ ਹੈਗਾ ਤਾਂ ਉਹ ਪਲਾਂਟ ਦੀ ਹਾਈਟ ਵੱਧ ਜਾਂਦੀ ਹੈ, ਕਿਉਂਕਿ ਜਿਬਰਲਿਕ ਐਸਿਡ ਹੈ ਜਿਹੜੀ ਐਸਿਡ ਹੈ ਜਿਹੜਾ ਉਹ ਇੱਕ ਹਾਰਮੋਨ ਹੈ ਜਿਹੜਾ ਪਲਾਂਟ ਦੀ ਹਾਈਟ ਨੂੰ ਵਧਾਉਂਦਾ ਹੈਗਾ। ਕਿਉਂਕਿ ਜਦੋਂ ਉਸ ਫੰਗਸ ਦੀ ਖੋਜ ਹੋਈ ਤੀ ਤਾਂ ਨਾਲ ਦੀ ਨਾਲ ਜਿਬਰਲਿਕ ਐਸਿਡ ਦੀ ਵੀ ਖੋਜ, ਉਹਨਾਂ ਨੂੰ ਜਿਬਰਲਿਕ ਐਸਿਡ ਉਸੇ ਦੇ ਵਿੱਚੋਂ ਮਿਲਿਆ ਸੀਗਾ ਅਤੇ ਉਹ ਇੱਕ ਹਾਰਮਾ ਹਾਰਮੋਨ ਦੀ ਵੀ ਖੋਜ ਹੋ ਗਈ ਸੀਗੀ ਉਹਦੇ ਨਾਲੇ। ਅਤੇ ਫਿਰ ਇਸ ਹਾਰਮੋਨ ਨੂੰ ਹੋਰ ਫਸਲਾਂ 'ਤੇ ਵਰਤਿਆ ਗਿਆ ਤਾਂ ਉਹਨਾਂ ਦੇ ਵਿੱਚ ਇਹਦੇ ਰਿਜ਼ਲਟ ਲਏ ਗਏ ਜਿਬਰਲਿਕ ਐਸਿਡ ਦੇ, ਕਿਉਂਕਿ ਜਿਹੜੀ ਪਲਾਂਟ ਦੀ ਹਾਈਟ ਆ ਉਹ ਜਿਬਰਲਿਕ ਐਸਿਡ ਨਾਲ ਵੱਧਦੀ ਹੈਗੀ ਅਤੇ ਫੰਗਸ ਹੈ ਜਿਹੜੀ ਉਹ ਰਿਲੀਜ਼ ਕਰਦੀ ਹੈ, ਪਲਾਂਟ ਉਹਨੂੰ ਆਪਣੇ ਅੰਦਰ ਲੈ ਲੈਂਦਾ ਰੂਟ ਦੇ ਜ਼ਰੀਏ ਅਤੇ ਇਸ ਕਰਕੇ ਪਲਾਂਟ ਦੀ ਹਾਈਟ ਵੱਧ ਜਾਂਦੀ ਹੈਗੀ। ਹੁਣ ਜਿਹੜਾ ਮੰਨ ਲੈ ਜਿਹੜੇ ਕਿਸਾਨਾਂ ਦੇ ਵਿੱਚ ਇਹ ਸਮੱਸਿਆ ਆ ਰਹੀ ਹੈਗੀ ਖੇਤਾਂ ਦੇ ਵਿੱਚ ਵੀ ਉਹਨਾਂ ਦੇ ਇਹ ਮੰਨ ਲਓ ਵੱਧਦੀ ਜਾ ਰਹੀ ਹੈਗੀ, ਤਾਂ ਤੁਸੀਂ ਨੇ ਇਹ ਕੀ ਕਰਨਾ? ਬਾਕੀ ਹੁਣ ਨਰਸਰੀ ਵਾਲਾ ਟਾਈਮ ਵੀ ਲੰਘ ਗਿਆ, ਬੀਜ ਸੋਧ ਵਾਲਾ ਅਤੇ ਇਹਦਾ ਸਾਰਾ ਟਾਈਮ ਲੰਘ ਗਿਆ, ਅਤੇ ਹੁਣ ਲਗਭਗ ਫਸਲਾਂ ਨੇ ਜਿਹੜੀਆਂ ਉਹ ਪੈਂਤੀ ਤੋਂ ਚਾਲੀ ਦਿਨਾਂ ਦੀਆਂ ਹੋ ਗਈਆਂ, ਅਤੇ ਹੁਣ ਉਹ ਕਹਿ ਰਹੇ ਨੇ ਵੀ ਸਾਡੇ ਵੀ ਇਹਦਾ ਜਿਹੜੀ ਸਮੱਸਿਆ ਝੰਡਾ ਰੋਗ ਦੀ ਵੱਧਦੀ ਜਾ ਰਹੀ ਹੈਗੀ। ਤਾਂ ਇਹਨੂੰ ਤੁਸੀਂ ਜਿਹੜਾ ਇਮੀਡੀਏਟਲੀ ਕੰਟਰੋਲ ਕਰਨ ਵਾਸਤੇ ਉਰੇ ਇੱਕ ਤਾਂ ਬਬਸਟਿਨ ਲੈਣੀ ਹੈ ਛੇ ਸੌ ਗ੍ਰਾਮ ਅਤੇ ਤੇਰ੍ਹਾਂ ਸੌ ਗ੍ਰਾਮ ਤੁਸੀਂ ਨੇ ਐਮ ਪੰਤਾਲੀ ਲੈਣੀ ਹੈਗੀ। ਜਿਹੜੀ ਬਬਸਟਿਨ ਹੈਗੀ ਉਹਦੇ ਵਿੱਚ ਪੰਜਾਹ ਪਰਸੈਂਟ ਕਾਰਬਨਡਾਈਜ਼ਮ ਹੁੰਦਾ ਅਤੇ ਜਿਹੜੀ ਐਮ ਪੰਤਾਲੀ ਦਵਾਈ ਹੈਗੀ ਉਹਦੇ ਵਿੱਚ ਪਝੱਤਰ ਪਰਸੈਂਟ ਮੈਨਕੋਜੈਬ ਹੁੰਦਾ ਹੈਗਾ। ਜਿਹੜੀ ਕੈ ਕਾਰਬਨਡਾਈਜ਼ਮ ਆਪਣੇ ਲਵੇ ਪੰਜਾਹ ਪਰਸੈਂਟ ਹੈਗੀ, ਉਹ ਸਿਸਟਮਿਕ ਦਵਾਈ ਹੈਗੀ, ਅਤੇ ਮੈਨਕੋਜੈਬ ਹੈ ਜਿਹੜੀ ਉਹ ਕੰਟੈਕਟ ਦਵਾਈ ਹੈਗੀ, ਉਹ ਕੰਟੈਕਟ ਦੇ ਵਿੱਚ ਕੰਮ ਕਰੂਗੀ। ਇਹਦੇ ਵਿੱਚ ਆਪਾਂ ਨੇ ਇਹ ਜਿਹੜਾ ਟੈਕਨੀਕਲ ਹੈਗਾ, ਇਹ ਦੋਨੇ ਟੈਕਨੀਕਲ ਨੇ, ਕਾਰਬਨਡਾਈਜ਼ਮ ਅਤੇ ਮੈਨਕੋਜੈਬ, ਇਹ ਕੁਝ farmer ਦੁਆਰਾ ਉਰੇ ਵਰਤੇ ਗਏ ਹੋਣਗੇ, ਬਾਰਾਂ ਤਰੇਹਠ ਦੇ ਨਾਂ 'ਤੇ ਅਤੇ ਸਾਫ ਦੇ ਨਾਂ 'ਤੇ ਆਉਂਦਾ ਹੈਗਾ, ਪਰ ਰਿਜ਼ਲਟ ਨਹੀਂ ਮਿਲਿਆ ਹੋਊਗਾ, ਕਿਉਂਕਿ ਇਹਦੇ ਵਿੱਚ ਜਿਹੜੀ ਕਾਰਬਨਡਾਈਜ਼ਮ ਦੀ ਮਾਤਰਾ ਹੈ ਉਹ ਬਹੁਤ ਥੋੜ੍ਹੀ ਹੈ, ਉਹ ਇਹਦੇ ਵਿੱਚ ਇੰਨਾ ਕੰਮ ਨਹੀਂ ਕਰਦੀ। ਇਸ ਕਰਕੇ ਆਪਾਂ ਨੇ ਉਰੇ ਬਵਸਟਨ ਦਵਾਈ ਹੈ ਜਿਹੜੀ ਛੇ ਸੌ ਗ੍ਰਾਮ ਲੈਣੀ ਹੈ, ਜਿਹਦੇ ਵਿੱਚੋਂ ਆਪਾਂ ਨੂੰ ਤਿੰਨ ਸੌ ਗ੍ਰਾਮ ਹੈ ਜਿਹੜਾ ਕਾਰਬਨਡਾਈਜ਼ਮ ਮਿਲ ਜੂਗਾ, ਅਤੇ ਇੱਕ ਐਮ ਪੰਤਾਲੀ ਤੇਰ੍ਹਾਂ ਸੌ ਗ੍ਰਾਮ ਦਵਾਈ ਲੈ ਕੇ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਮਿੱਟੀ ਦੇ ਵਿੱਚ ਪਾਣੀ, ਖੇਤ ਦੇ ਵਿੱਚ ਪਾਣੀ ਪਾ ਕੇ ਖੜ੍ਹੇ ਪਾਣੀ ਦੇ ਵਿੱਚ ਛਿੱਟਾ ਮਾਰੋ, ਇਹ ਤੁਹਾਨੂੰ ਉੱਥੇ ਤੁਰੰਤ ਕੰਟਰੋਲ ਕਰਨਗੀਆਂ। ਪਰ ਬਾਰਾਂ ਤਰੇਹਠ ਇਹਦੇ ਵਿੱਚ ਕੰਟਰੋਲ ਨਹੀਂ ਕਰੂਗਾ, ਕਿਉਂਕਿ ਉਹਦੇ ਵਿੱਚ ਕਾਰਬਨਡਾਈਜ਼ਮ ਦੀ ਮਾਤਰਾ ਜਿਹੜੀ ਬਹੁਤ ਥੋੜ੍ਹੀ ਹੁੰਦੀ ਹੈਗੀ, ਉਹ ਉੱਥੇ ਇੰਨੇ ਕੰਮ ਨਹੀਂ ਕਰਦੀ ਹੈਗੀ। ਅਤੇ ਬਾਕੀ ਜਿਹੜੀ ਆਪਣੀ ਕਾਰਬਨਡਾਈਜ਼ਮ ਦਵਾਈ ਹੈਗੀ, ਇਹ ਰੂਟ ਸਿਸਟਮ ਇੱਕ ਦਵਾਈ ਹੈਗੀ, ਕਿਉਂਕਿ ਇਹ ਰੂਟ ਦੇ ਜ਼ਰੀਏ ਪਲਾਂਟ ਦੇ ਅੰਦਰ ਐਂਟਰ ਕਰ ਜਾਂਦੀ ਹੈਗੀ। ਅਤੇ ਜਿਹੜੀ ਆਪਣੀ ਮੈਨਕੋਜੈਬ ਦਵਾਈ ਹੈ, ਇਹ ਕੰਟੈਕਟ ਹੋਣ ਦੇ ਨਾਲ ਜਿਹੜੀ ਵੀ ਫੰਗਸ ਇਹਦੇ ਕੰਟੈਕਟ ਦੇ ਵਿੱਚ ਆ ਗਈ, ਇਹ ਉਹਨੂੰ ਕਿੱਲ ਕਰ ਦੂਗੀ। ਜਿੱਥੇ ਜ਼ਿਆਦਾ ਭਿਆਨਕ ਰੂਪ ਦੇ ਵਿੱਚ ਇਹਦਾ ਹਮਲਾ ਹੈਗਾ, ਉੱਥੇ ਤੁਸੀਂ ਇਸ ਦੀ ਵਰਤੋਂ ਕਰੋ। ਅਤੇ ਜੇ ਤੁਸੀਂ ਸ਼ੁਰੂ ਤੋਂ ਚੱਲਦੇ ਹੋ ਤਾਂ ਤੁਸੀਂ ਔਰਗੈਨਿਕ ਦੇ ਵਿੱਚ ਘਰ ਆਪਣਾ ਟਰਾਈਕੋਡਰਮਾ ਟਰਾਈਕੋਡਰਮਾ ਦੀ ਵੀ ਵਰਤੋਂ ਕਰ ਸਕਦੇ ਹੋ, ਉਹ ਵੀ ਇਹ 'ਤੇ ਵਧੀਆ ਕੰਟਰੋਲ ਕਰਦਾ ਹੈਗਾ। ਇੱਕ ਤੁਸੀਂ ਨੇ ਇਹਦੇ ਵਿੱਚ ਹੋਰ ਧਿਆਨ ਰੱਖਣਾ ਹੈਗਾ ਵੀ ਜਿਹੜੀ ਖੇਤਾਂ ਦੇ ਆਪਣੀ ਇਹ ਬਾਸਮਤੀਆਂ ਦੇ ਵਿੱਚ ਜਿਹੜੀ ਇਹਦੀ ਸਮੱਸਿਆ ਆਉਂਦੀ ਹੈ ਝੰਡਾ ਰੋਗ ਦੀ, ਪੀ ਆਰ ਦੇ ਵਿੱਚ ਇਹਦੀ ਸਮੱਸਿਆ ਨਹੀਂ ਆਉਂਦੀ ਹੈਗੀ। ਤਾਂ ਤੁਸੀਂ ਨੇ ਇੱਕ ਜਿਹੜੇ ਕੁਝ farmer ਨੇ ਜਿਹੜੇ ਜਿਬਰਲਿਕ ਐਸਿਡ ਨੂੰ ਵਰਤਦੇ ਨੇਗੇ, ਤੁਸੀਂ ਨੇ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਜਿਬਰਲਿਕ ਐਸਿਡ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਜਿੰਨਾ ਖੇਤਾਂ ਦੇ ਵਿੱਚ ਇਹ ਜਿਬਰਲਿਕ ਐਸਿਡ ਦੀ ਵਰਤੋਂ ਕਰੀ ਜਾਂਦੀ ਹੈ, ਉਹਨਾਂ ਖੇਤਾਂ ਦੇ ਵਿੱਚ ਇਹਦੀ ਸਮੱਸਿਆ ਹੋਰ ਵੀ ਭਿਆਨਕ ਰੂਪ ਵਿੱਚ ਦੇਖਣ ਨੂੰ ਮਿਲਦੀ ਹੈਗੀ। ਇੱਕ ਤੁਸੀਂ ਨੇ ਇਹਨਾਂ ਜ਼ਮੀਨਾਂ ਦੇ ਵਿੱਚ, ਇਹਨਾਂ ਫਸਲਾਂ ਦੇ ਵਿੱਚ ਜਿਹੜੀਆਂ ਆਪਣੀਆਂ ਬਾਸਮਤੀ ਦੀਆਂ ਵੈਰਾਈਟੀਆਂ ਨੇਗੀਆਂ, ਇਹਨਾਂ ਵਿੱਚ ਜਿਬਰਲਿਕ ਐਸਿਡ ਦੀ ਵਰਤੋਂ ਨਹੀਂ ਕਰਨੀ ਹੈਗੀ। ਇੱਕ ਜਿਹੜੇ ਬੂਟੇ ਮੰਨ ਲੈ ਖੇਤ ਦੇ ਵਿੱਚ ਹੋ ਰਹੇ ਨੇ, ਉਹ ਆਪਾਂ ਨੇ ਪੱਟਣੇ ਨਹੀਂ ਹੈਗੇ, ਉਹ ਉਵੇਂ ਖੜ੍ਹੇ ਰਹਿਣ ਦਿਓ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪੱਟਦੇ ਹਾਂ ਤਾਂ ਇਹ ਹੋਰ ਵੀ ਜ਼ਿਆਦਾ ਵੱਧਦੇ ਨੇਗੇ। ਇਹਨਾਂ ਨੂੰ ਪੱਟਣ ਦੀ, ਇਹਨਾਂ ਨੂੰ ਛੇੜਨ ਦੀ ਕੋਈ ਵੀ ਲੋੜ ਨਹੀਂ, ਇਹਨਾਂ ਨੂੰ ਇਸੇ ਤਰ੍ਹਾਂ ਖੜ੍ਹੇ ਖੜ੍ਹੇ ਰਹਿਣ ਦਿਓ। ਅਤੇ ਬਾਕੀ ਹੋਰ ਜੇ ਕੋਈ ਤੁਹਾਡਾ ਇਹਦੇ ਸੰਬੰਧ ਦੇ ਵਿੱਚ ਕੋਈ ਸਵਾਲ ਹੋਊਗਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋਗੇ। ਅਤੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ, ਅਤੇ ਹੋਰ ਵੀ ਤੁਹਾਨੂੰ ਵਧੀਆ ਵਧੀਆ ਜਾਣਕਾਰੀਆਂ ਆਪਣੇ ਖੇਤੀ ਦੇ ਰਿਲੇਟਡ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ।